ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਗਣਿਤ ਦੇ ਭਾਈ ਜੈਤਾ ਜੀ ਫਾਊਂਡੇਸ਼ਨ ਵਾਲੀ ਬੁੱਕ ਦੇ ਜਿਹੜੇ ਲਾਸਟ ਦੇ ਉੱਤੇ ਪ੍ਰੈਕਟਿਸ ਪੇਪਰ ਦਿੱਤੇ ਹੋਏ ਆ, ਉਹ ਛੇ ਦੇ ਛੇ ਪ੍ਰੈਕਟਿਸ ਪੇਪਰ ਸ਼ੁਰੂ ਕੀਤੇ ਹੋਏ ਆ। ਤਿੰਨ ਆਪਾਂ ਕਰ ਚੁੱਕੇ ਆ, ਤਿੰਨ ਨੰਬਰ ਪ੍ਰੈਕਟਿਸ ਸੈੱਟ ਦੇ ਉੱਤੇ ਪਹੁੰਚੇ ਹੋਏ ਆ ਬੇਟਾ, ਤਾਂ ਉਹਦੇ ਦਸ ਸਵਾਲ ਕਰ ਲਏ। ਹੁਣ ਆਪਾਂ ਗਿਆਰਾਂ ਨੰਬਰ ਸਵਾਲ ਤੇ ਪਹੁੰਚ ਗਏ। ਧਿਆਨ ਦੇ ਨਾਲ ਦੇਖਣਾ ਬੇਟਾ। ਕਹਿੰਦਾ ਕਿਸੇ ਰਕਮ ਦਾ ਇੱਕ ਬਟਾ ਛੇ ਭਾਗ ਤਿੰਨ ਸੌ ਰੁਪਈਏ ਹੈ ਤਾਂ ਇੱਕ ਬਟਾ ਤਿੰਨ ਭਾਗ ਹੋਵੇਗਾ। ਤਾਂ ਬੇਟਾ ਇਹਦੇ ਵਿੱਚ ਨਾ ਤੁਸੀਂ ਮੰਨੋ ਰਕਮ ਬਰਾਬਰ ਹੈ x ਰੁਪਈਏ, ਠੀਕ ਹੈ। ਤਾਂ ਇੱਕ ਹੁਣ ਆਪਾਂ ਕੱਢ ਲੈਨੇ ਇੱਥੋਂ, ਇੱਕ ਬਟਾ ਛੇ x ਬਰਾਬਰ ਹੈ ਤਿੰਨ ਸੌ, ਠੀਕ ਹੈ। ਤੇ ਆਪਾਂ x ਦੀ ਕੀਮਤ ਕੱਢਣੀ, ਛੇ ਨੇ ਇੱਧਰ ਜਾ ਕੇ ਗੁਣਾ ਖਾ ਜਾਣਾ, ਤਾਂ x ਬਰਾਬਰ ਹੈ ਤਿੰਨ ਸੌ ਗੁਣਾ ਛੇ ਬਰਾਬਰ ਹੈ ਅਠਾਰਾਂ ਸੌ ਰੁਪਈਆ, ਠੀਕ ਹੈ ਬੇਟਾ, ਅਠਾਰਾਂ ਸੌ ਰੁਪਈਆ ਬਣ ਗਿਆ। ਹੁਣ ਉਹ ਪੁੱਛਦਾ ਪਿਆ ਵੀ ਇਹਦਾ ਇੱਕ ਬਟਾ ਤਿੰਨ ਭਾਗ ਕਿੰਨਾ ਹੋਵੇਗਾ। X ਅਠਾਰਾਂ ਸੌ ਆ ਨਾ, ਅਠਾਰਾਂ ਸੌ ਗੁਣਾ ਇੱਕ ਬਟਾ ਤਿੰਨ, ਤਿੰਨ ਛਿਕੇ ਅਠਾਰਾਂ ਸੌ, ਇੱਕ ਬਟਾ ਤਿੰਨ ਭਾਗ ਕਿੰਨਾ ਆ ਗਿਆ ਸਾਡੇ ਕੋਲੇ? ਛੇ ਸੌ ਰੁਪਈਆ। ਤਾਂ ਆਪਾਂ ਛੇ ਸੌ ਰੁਪਈਏ ਨੂੰ as a right answer tick ਕਰਾਂਗੇ। ਤਾਂ ਬੇਟਾ ਆ ਦੋ ਨੰਬਰ ਦੇ ਉੱਤੇ ਛੇ ਸੌ ਉੱਤਰ ਦਿੰਦਾ ਪਿਆ, ਆਪਾਂ ਇਹਨੂੰ as a right answer tick ਕਰ ਦਵਾਂਗੇ। ਅੱਗੇ ਬੇਟਾ ਆਪਾਂ ਆ ਗਏ ਇਸੇ ਪੇਪਰ ਦੇ ਸਵਾਲ ਨੰਬਰ ਬਾਰਾਂ ਦੇ ਉੱਤੇ। ਸਵਾਲ ਨੰਬਰ ਬਾਰਾਂ ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਵੀ ਛੇ ਸੌ ਅਠੱਤਰ ਪੁਆਇੰਟ ਸੱਤ ਛੇ ਪੰਜ ਵਿੱਚ ਪੰਜ ਦਾ ਸਥਾਨਕ ਮਾਨ ਹੈ। ਸਥਾਨਕ ਮੁੱਲ ਹੁੰਦਾ ਬੇਟਾ ਕਿਸੇ ਅੰਕ ਦਾ ਉਸ ਸਥਾਨ ਨੂੰ ਗ੍ਰਹਿਣ ਕਰਨ ਕਰਕੇ ਜਿਹੜਾ ਮੁੱਲ ਆਉਂਦਾ ਹੈ, ਠੀਕ ਹੈ। ਜਿਵੇਂ ਅੱਠ ਦਾ ਅੱਠ ਹੀ ਆ, ਸੱਤ ਦਾ ਸੱਜੇ ਹੱਥ ਆਪਾਂ ਜ਼ੀਰੋਆਂ ਲਾ ਦਿੰਨੇ ਜਿਹੜੇ ਇੱਧਰਲੇ ਪਾਸੇ, ਜਿਹੜੇ ਇੱਧਰਲੇ ਪਾਸੇ ਇਹ ਦਸਵਾਂ, ਇਹ ਸੌਵਾਂ, ਇਹ ਹਜ਼ਾਰਵਾਂ। ਤਾਂ ਬੇਟਾ ਇਹਦਾ ਜਿਹੜਾ ਸਥਾਨਕ ਮੁੱਲ ਪੰਜ ਬਟਾ ਡੈਸੀਮਲ ਦਾ ਏਕਾ ਤੇ ਸੱਜੇ ਹੱਥ ਜਿੰਨੇ ਅੰਕ ਹੈਗੇ ਆ ਉਹ ਅਸੀਂ ਨਾਲ ਲਾ ਦਿੰਨੇ, ਪੰਜ ਬਟਾ ਹਜ਼ਾਰ ਆ ਇਸ ਪੰਜ ਦਾ ਸਥਾਨਕ ਮੁੱਲ, ਠੀਕ ਹੈ। ਆ ਸੱਤ ਬਟਾ ਦਸ ਬਣ ਜਾਣਾ ਸੀ, ਇਹ ਛੇ ਬਟਾ ਸੌ ਬਣ ਜਾਣਾ ਸੀ, ਪੰਜ ਬਟਾ ਹਜ਼ਾਰ। ਤਾਂ ਮੇਰਾ ਖਿਆਲ ਆ ਗੱਲ ਸਮਝ ਲੱਗ ਗਈ ਤੁਹਾਨੂੰ ਸਥਾਨਕ ਮੁੱਲ ਦੀ। ਪੰਜ ਬਟਾ ਹਜ਼ਾਰ ਉੱਤਰ ਆਊਗਾ ਇਹਦਾ। ਆਪਾਂ ਆਲਟਰਨੇਟਿਵ ਆਨਸਰ ਇੱਕ ਨੰਬਰ ਤੇ ਪੰਜ ਬਟਾ ਇੱਕ ਹਜ਼ਾਰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਿੰਨੇ ਆ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤੇਰਾਂ। ਹੇਠ ਲਿਖਿਆਂ ਵਿੱਚੋਂ ਕਿਸ ਸਾਲ ਵਿੱਚ ਫਰਵਰੀ ਦੇ ਮਹੀਨੇ ਵਿੱਚ ਉਨੱਤੀ ਦਿਨ ਹੁੰਦੇ ਹਨ? ਤਾਂ ਬੇਟਾ ਉਨੱਤੀ ਦਿਨ ਤੁਹਾਨੂੰ ਤੁਸੀਂ ਕਲਾਸ ਦੇ ਵਿੱਚ ਵੀ ਕੀਤਾ ਹੋਣਾ ਸਵਾਲ ਵੀ, ਜਿਹੜਾ ਸਾਲ ਚਾਰ ਦੇ ਉੱਤੇ ਪੂਰਾ ਪੂਰਾ ਵੰਡਿਆ ਜਾਂਦਾ ਉਹਨੂੰ ਲੀਪ ਦਾ ਸਾਲ ਕਹਿੰਦੇ ਆ। ਤਾਂ ਉਸ ਸਾਲ ਦੇ ਵਿੱਚ ਉਨੱਤੀ ਦਿਨ ਫਰਵਰੀ ਦੇ ਮਹੀਨੇ ਦੇ ਉਨੱਤੀ ਦਿਨ ਹੁੰਦੇ ਆ। ਤਾਂ ਬੇਟਾ ਉੱਨੀ ਸੌ ਦੋ, ਚਾਰ ਦਾ ਬੇਟਾ ਭਾਜ ਯੋਗਤਾ ਜਿਹੜੀ ਇਕਾਈ ਤੇ ਦਹਾਈ ਸਥਾਨ ਤੋਂ ਬਣੀ ਸੰਖਿਆ ਜੇਕਰ ਚਾਰ ਤੇ ਵੰਡੀ ਜਾਂਦੀ, ਸਾਰੀ ਸੰਖਿਆ ਚਾਰ ਤੇ ਵੰਡੀ ਜਾਊਗੀ। ਆਹ ਦੋ ਨਹੀਂ ਵੰਡੇ ਜਾਂਦੇ, ਇਹਦਾ ਮਤਲਬ ਇਹ ਨਹੀਂ ਉੱਤਰ ਹੈਗਾ। ਆਹ ਛਿਆਸੀ ਵੀ ਚਾਰ ਤੇ ਪੂਰੇ ਪੂਰੇ ਨਹੀਂ ਵੰਡੇ ਜਾਂਦੇ, ਇਹ ਵੀ ਉੱਤਰ ਨਹੀਂ। ਤਾਂ ਬੇਟਾ ਆਹ ਜਿਹੜਾ ਦੋ ਹਜ਼ਾਰ ਹੈਗਾ ਆ, ਇਹ ਬੇਟਾ ਜ਼ੀਰੋ ਚਾਰ ਤੇ ਵੰਡੀ ਜਾਂਦੀ ਹੈ, ਤਾਂ ਇਸ ਕਰਕੇ ਸਾਲ ਦੋ ਹਜ਼ਾਰ ਦੇ ਵਿੱਚ ਜਿਹੜਾ ਫਰਵਰੀ ਮਹੀਨਾ ਆਊਗਾ ਉਹਦੇ ਉਨੱਤੀ ਦਿਨ ਹੋਣਗੇ। ਚਾਰ ਪੰਜ ਆ ਵੀਹ, ਜ਼ੀਰੋ ਨਾਲ ਜ਼ੀਰੋ ਵੰਡੀ ਜਾਣੀ ਆ, ਚੁਰਾਨਵੇਂ ਵੀ ਚਾਰ ਦੇ ਉੱਤੇ ਨਹੀਂ ਵੰਡੇ ਜਾਂਦੇ। ਇਸ ਕਰਕੇ ਦੋ ਹਜ਼ਾਰ ਸਾਨਾ ਜਿਹੜਾ ਉਹਦੇ ਵਿੱਚ ਫਰਵਰੀ ਹੈ ਜਿਹੜੀ ਉਹ ਉਨੱਤੀ ਦਿਨਾਂ ਦੀ ਹੋਊਗੀ। ਅੱਗੇ ਬੇਟਾ ਆਪਾਂ ਆ ਗਏ ਸਵਾਲ ਨੰਬਰ ਚੌਦਾਂ ਦੇ ਉੱਤੇ। ਸਵਾਲ ਨੰਬਰ ਚੌਦਾਂ ਦੇ ਵਿੱਚ ਕੀ ਕਹਿੰਦਾ ਪਿਆ? ਠੀਕ ਦੋ ਵਜੇ ਘੜੀ ਦੀਆਂ ਸੂਈਆਂ ਵਿੱਚ ਕਿੰਨੇ ਡਿਗਰੀ ਦਾ ਕੋਣ ਬਣਾਉਂਦੀਆਂ ਹਨ? ਤਾਂ ਬੇਟਾ ਇਹਦੇ 'ਚ ਤੁਹਾਨੂੰ ਘੜੀ ਦਾ ਕਨਸੈਪਟ ਕਲੀਅਰ ਹੋਣਾ ਚਾਹੀਦਾ ਹੈ। ਇਹ ਇੱਥੇ ਬਾਰਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਇਸ ਤਰ੍ਹਾਂ। ਤਾਂ ਠੀਕ ਦੋ ਵਜੇ ਬੇਟਾ ਛੋਟੀ ਸੂਈ ਹੈ ਜਿਹੜੀ ਉਹ ਕਿੱਥੇ ਹੋਊਗੀ? ਦੋ ਦੇ ਉੱਤੇ, ਤੇ ਵੱਡੀ ਸੂਈ ਕਿੱਥੇ ਹੋਊਗੀ? ਬਾਰਾਂ ਦੇ ਉੱਤੇ, ਠੀਕ ਹੈ। ਤਾਂ ਬੇਟਾ ਕਿੰਨੇ ਡਿਗਰੀ ਦਾ ਕੋਣ ਬਣੂਗਾ? ਬਾਰਾਂ ਬਾਰਾਂ ਹਿੱਸਿਆਂ ਦੇ ਵਿੱਚ ਇਹ ਜਿਹੜਾ ਹੈਗਾ ਕੋਣ ਬੇਟਾ ਤਿੰਨ ਸੌ ਸੱਠ ਡਿਗਰੀ ਦਾ ਪੂਰੇ ਚੱਕਰ ਦੇ ਵਿੱਚ ਕੋਣ ਬਣਦਾ, ਠੀਕ ਹੈ। ਤੇ ਆਪਾਂ ਬਾਰਾਂ ਹਿੱਸਿਆਂ 'ਚ ਵੰਡ ਦਿੰਦੇ ਆ, ਦੋ ਹਿੱਸੇ ਆ ਗਏ ਨਾ ਇੱਧਰ, ਇੱਕ ਤੇ ਦੋ, ਦੋ ਹਿੱਸਿਆਂ 'ਚ ਕਿੰਨਾ ਕੋਣ ਬਣੂਗਾ, ਠੀਕ ਹੈ। ਤਾਂ ਟੋਟਲ ਕੋਣ ਆ ਜਿਹੜਾ ਤਿੰਨ ਸੌ ਸੱਠ ਡਿਗਰੀ ਦਾ ਬਾਰਾਂ ਹਿੱਸਿਆਂ ਦੇ ਵਿੱਚ ਬਣਦਾ, ਠੀਕ ਹੈ। ਤਾਂ ਪੰਜ ਮਿੰਟ ਦੇ ਵਿੱਚ ਤੀਹ ਡਿਗਰੀ ਤੇ ਇਹ ਸੂਈ ਹੈ ਜਿਹੜੀ ਘੁੰਮਦੀ ਹੈ। ਗੱਲ ਸਮਝ ਲੱਗ ਗਈ ਬੇਟਾ? ਤਾਂ ਪੰਜ ਮਿੰਟ ਦੇ ਵਿੱਚ ਤੀਹ ਡਿਗਰੀ ਤੇ ਇਹ ਦੋ ਵਾਰੀ ਘੁੰਮੀ, ਤੀਹ ਤੇ ਤੀਹ ਸੱਠ ਡਿਗਰੀ, ਠੀਕ ਹੈ। ਜੇ ਇੱਥੇ ਤਿੰਨ ਤੇ ਹੁੰਦੀ ਸੂਈ ਫਿਰ ਨੱਬੇ ਡਿਗਰੀ ਸੀ, ਅਗਲੇ ਪੇਪਰ 'ਚ ਤਿੰਨ ਤੇ ਪਾਇਆ ਸੀਗਾ। ਤਾਂ ਹਰ ਪੰਜ ਮਿੰਟ ਦੇ ਵਿੱਚ ਤੀਹ ਡਿਗਰੀ ਦਾ ਕੋਣ ਚੱਲਦਾ, ਕਿਉਂਕਿ ਪੂਰੇ ਚੱਕਰ ਦੇ ਵਿੱਚ ਸੱਠ ਡਿਗਰੀ, ਤਿੰਨ ਸੌ ਸੱਠ ਡਿਗਰੀ ਦਾ ਕੋਣ ਬਣਦਾ ਹੈ, ਠੀਕ ਹੈ। ਤਾਂ ਤਿੰਨ ਸੌ ਸੱਠ ਨੂੰ ਜਦੋਂ ਅਸੀਂ ਬਾਰਾਂ ਤੇ ਭਾਗ ਕਰਦੇ ਹਾਂ ਤਾਂ ਬਾਰਾਂ ਤੀਆਂ ਛੱਤੀ, ਪੰਜ ਮਿੰਟ ਦੇ ਵਿੱਚ ਇੱਕ ਅੰਕ ਦੇ ਵਿੱਚ ਤੀਹ ਡਿਗਰੀ ਦਾ ਸੂਈ ਘੁੰਮਦੀ ਹੈ। ਇਸ ਕਰਕੇ ਤੀਹ ਦਾ ਪੋਰਸ਼ਨ ਆ ਤੇ ਤੀਹ ਦਾ ਪੋਰਸ਼ਨ ਆਹ, ਸੱਠ ਡਿਗਰੀ ਦਾ ਕੋਣ ਆ ਜਿਹੜਾ ਉਹ ਬਣੂਗਾ। ਚੌਦਾਂ ਨੰਬਰ ਸਵਾਲ ਦੇ ਵਿੱਚ ਇੱਕ ਨੰਬਰ ਤੇ ਹੀ ਇਹ ਆਨਸਰ ਜਿਹੜਾ ਆਉਂਦਾ ਪਿਆ ਸੱਠ ਡਿਗਰੀ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਬੇਟਾ ਆ ਗਿਆ ਸਵਾਲ ਨੰਬਰ ਪੰਦਰਾਂ। ਕਹਿੰਦਾ ਇੱਕ ਟੀਮ ਨੇ ਸੋਲਾਂ ਵਿੱਚੋਂ ਬਾਰਾਂ ਮੈਚ ਜਿੱਤੇ, ਟੀਮ ਨੇ ਮੈਚ ਦਾ ਕੁੱਲ ਕਿੰਨੇ ਪ੍ਰਤੀਸ਼ਤ ਜਿੱਤਿਆ? ਠੀਕ ਹੈ, ਜੇ ਤਾਂ ਬੇਟਾ ਮੈਚ ਪ੍ਰਤੀਸ਼ਤ ਜਿੱਤ, ਮੈਚ ਪ੍ਰਤੀਸ਼ਤ ਜਿੱਤ, ਤੇ ਜੇ ਤਾਂ ਬੇਟਾ ਉਹ ਮੈਚ ਸੋਲਾਂ ਦੇ ਸੋਲਾਂ ਹੀ ਜਿੱਤ ਜਾਂਦੀ ਤਾਂ ਕਿੰਨੇ ਪ੍ਰਤੀਸ਼ਤ ਹੋ ਜਾਣਾ ਸੀ? ਸੌ। ਗੱਲ ਸਮਝ ਲੱਗ ਗਈ ਬੇਟਾ? ਸੋਲਾਂ ਜੇ ਸਾਰੇ ਮੈਚ ਜਿੱਤ ਜਾਂਦੀ ਅਸੀਂ ਕਹਿਣਾ ਸੌ ਪਰਸੈਂਟ ਮੈਚ ਜਿੱਤ ਲਏ, ਪਰ ਉਹ ਕਿੰਨੇ ਜਿੱਤੇ ਉਹਨੇ? ਬਾਰਾਂ ਮੈਚ ਜਿੱਤੇ, ਤਾਂ ਪ੍ਰਤੀਸ਼ਤ ਜਿੱਤ ਆਪਾਂ ਐਕਸ ਮੰਨ ਲੈਂਦੇ ਹਾਂ। ਉਸੇ ਤਰ੍ਹਾਂ ਹੀ ਬੇਟਾ ਇਹਦੇ ਵਿੱਚ ਪਹਿਲੇ ਦਾ ਚੌਥੇ ਨਾਲ ਸੰਬੰਧ ਤੇ ਦੂਜੇ ਦਾ ਤੀਜੇ ਨਾਲ ਸੰਬੰਧ। ਸੋਲਾਂ ਐਕਸ ਬਰਾਬਰ ਸੌ ਗੁਣਾ ਬਾਰਾਂ, ਠੀਕ ਹੈ। ਸੋਲਾਂ ਨੇ ਇੱਧਰ ਆ ਕੇ ਭਾਗ ਹੋ ਜਾਣਾ। ਇਹ ਚਾਰ ਦੇ ਪਹਾੜੇ ਤੇ ਚਾਰ ਚੌਕੇ ਸੋਲਾਂ, ਚਾਰ ਤੀਏ ਬਾਰਾਂ ਤੇ ਚਾਰ ਨੇ ਸੌ ਤੇ ਕੱਟੇ ਜਾਣਾ, ਚਾਰ ਏਕਮ ਚਾਰ ਤੇ ਚਾਰ ਦੂਣੀ ਅੱਠ, ਚਾਰ ਪੰਜ ਵੀਹ। ਤਾਂ x ਬਰਾਬਰ ਹੈ ਪਝੱਤਰ ਪ੍ਰਤੀਸ਼ਤ, ਪੱਚੀ ਤੇ ਪਝੱਤਰ ਪ੍ਰਤੀਸ਼ਤ। ਕਿੰਨੇ ਮੈਚ ਜਿੱਤੇ ਆਪਾਂ ਮੰਨੇ ਸੀ? X ਪ੍ਰਤੀਸ਼ਤ ਮੈਚ ਜਿੱਤੇ, ਤਾਂ ਪਝੱਤਰ ਪ੍ਰਤੀਸ਼ਤ ਮੈਚ ਆ ਜਿਹੜੇ ਟੀਮ ਨੇ ਜਿੱਤ ਲਏ। ਚਾਰ ਨੰਬਰ ਆਲਟਰਨੇਟਿਵ ਦੇ ਵਿੱਚ ਪਝੱਤਰ ਪ੍ਰਤੀਸ਼ਤ ਦਿੱਤਾ, ਇਹਨੂੰ ਐਜ਼ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਹ ਸੀ ਬੇਟਾ ਇਸ ਪ੍ਰੈਕਟਿਸ ਪੇਪਰ ਦਾ ਸਵਾਲ ਨੰਬਰ ਪੰਦਰਾਂ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।